ਲਓ ਵੀ ਦੋਸਤੋ, ਆ ਜਿਹੜਾ ਪੱਥਰ ਨਾਖ ਦਾ ਬੂਟਾ, ਨਾਸ਼ਪਾਤੀ ਦਾ ਬੂਟਾ, ਸਰਦਾਰ ਜੀ ਦੱਸਿਓ ਜਰਾ ਇਹਦੇ ਬਾਰੇ।
ਇਹ ਗੋਲਡੀ ਜੀ, ਜਿਹੜਾ ਇਹ ਬੂਟਾ ਵਾ, ਆਪਣੇ ਕੋ ਦੂਜੇ ਦਰਖਤਾਂ ਦੇ ਕਿਤੇ ਨਾਲ ਮਿਸਟੇਕ ਨਾਲ ਲੱਗ ਗਿਆ ਸੀਗਾ, ਲਾਗੇ ਲਾਗੇ ਸੀਗੇ, ਤੇ ਇਸ ਥਾਂ ਦਾ ਜਿਹੜਾ ਬੂਟਾ ਸੀ ਸੁੱਕ ਗਿਆ ਸੀਗਾ।
ਹਾਂ, ਨੇੜੇ ਨੇੜੇ ਹੂੰ ਜੀ।
ਇਹ ਤਕਰੀਬਨ ਆਪਾਂ ਸੱਤ ਸਾਲ ਦਾ ਬੂਟਾ ਹੋਇਆ ਹੋਇਆ, ਇਹਨਾਂ ਦੇ ਨਾਲ ਦਾ ਹੀ ਆ, ਜਿਹੜੇ ਬਾਕੀ ਦੇ ਬੂਟੇ ਉਹਨਾਂ ਦੇ ਨਾਲ ਦਾ ਹੀ ਬੂਟਾ ਸੀਗਾ ਇਹ।
ਜੀ, ਅੱਛਾ ਜੀ।
ਇਹ ਸੱਤ ਸਾਲ ਪੁਰਾਣਾ ਬੂਟਾ ਚੁੱਕ ਕੇ ਉੱਥੋਂ ਇੱਥੇ ਲਾਇਆ ਵਾ, ਇੱਥੇ ਵਾਲਾ ਮਰਿਆ ਹੋਇਆ ਸੀਗਾ।
ਹੂੰ, ਅੱਛਾ।
ਤੇ ਇਹਦੇ ਉੱਤੇ ਪਹਿਲੇ ਸਾਲ ਬਾਲ ਆਏ ਪਰ ਛੋਟੇ ਆਏ, ਪਰ ਐਤਕੀ ਮੇਰਾ ਖਿਆਲ ਆ ਪੂਰਾ ਆ ਜਾਊਗਾ। ਇਹਦੀ ਪ੍ਰੋਪਰ ਸਾਰੀ ਗਰੋਥ ਆ।
ਹੂੰ,
ਪਹਿਲੇ ਸਾਲ ਅਸੀਂ ਸਿਰਫ ਡਾਹਾਂ ਲਾ ਕੇ ਇਹਨੂੰ ਮਾੜਾ ਜਿਹਾ ਖੜਾ ਰੱਖਿਆ ਸੀਗਾ ਕਿਤੇ ਹਨੇਰੀ ਹਵਾ ਨਾ ਡਿੱਗ ਨਾ ਪਵੇ, ਪਰ ਹੁਣ ਇਹਦੀ ਕੋਈ ਡਾਹ ਨਹੀਂ ਗੀ ਤੇ ਇਹਦੀ ਸਾਡੇ ਪ੍ਰੋਪਰ ਇਹ ਸਾਰਾ ਇਹ ਚੱਲ ਪਿਆ ਵਾ।
ਬਿਲਕੁਲ ਹਰਾ। ਹੂੰ ਹੂੰ
ਆਪਾਂ ਜੋ ਰੀਫਿਲ ਜੇ ਬੂਟੇ ਕਰਨੇ ਆ, ਛੋਟੇ ਹੀ ਨਹੀਂ, ਆਪਾਂ ਵੱਡੇ ਬੂਟੇ ਵੀ ਰੀਫਿਲ ਕਰ ਸਕਦੇ ਜਿੱਥੋਂ ਕੋਈ ਬੂਟਾ ਮਰ ਜਾਂਦਾ ਵਾ।
ਹੂੰ ਹੂੰ ਹੂੰ
ਤੇ ਜੇ ਆਪਾਂ ਜੇ ਚਾਹੀਏ, ਇਹ ਐਡਾ ਵੱਡਾ ਬੂਟਾ ਇੱਥੇ ਆਪਾਂ ਚੁੱਕ ਕੇ ਲਾਤਾ, ਇਹ ਚੱਲ ਪੈਂਦਾ, ਪਰ ਲਾਉਣਾ ਵਾ ਪੱਤਝੜ ਦੇ ਮੌਕੇ ਦੇ ਉੱਤੇ, ਦਸੰਬਰ ਤੇ ਜਨਵਰੀ ਦੇ ਵਿੱਚ ਵਿੱਚ।
ਹੂੰ ਅੱਛਾ ਜੀ।
ਤੇ ਜੇ ਅੱਗੇ ਪਿੱਛੇ ਲਾਇਆ ਫੇਰ ਸ਼ਾਇਦ ਨਾ ਚੱਲੇ, ਉਹਦਾ ਸਾਡਾ ਐਕਸਪੀਰੀਅੰਸ ਨਹੀਂਗਾ। ਪਰ ਇਹਨੂੰ ਪੱਤਝੜ ਵਿੱਚ ਹੀ ਇਹ ਬੂਟੇ ਸਾਰੇ ਲੱਗਦੇ ਆ। ਜਿਹੜੇ ਨਵੇਂ ਬੂਟੇ ਆ ਉਹ ਵੀ ਪੱਤਝੜ ਦੇ ਟਾਈਮ ਵਿੱਚ ਹੀ ਲੱਗਣੇ ਆ।
ਤੁਸੀਂ ਇਹ ਜਾਣੀ ਐਕਸਪੈਰੀਮੈਂਟ ਕੀਤਾ ਸੀ?
ਐਕਸਪੈਰੀਮੈਂਟ ਕੀਤਾ ਵਾ, ਇਹ ਪਹਿਲੀ ਵਾਰੀ ਕੀਤਾ।
ਪਹਿਲੀ ਵਾਰੀ ਕੀਤਾ ਸੀ?
ਇਹਦੇ ਨਾਲ ਛੋਟੇ ਬੂਟੇ ਵੀ ਆਪਾਂ ਹੋਰ ਲਾਏ ਆ, ਉਹ ਚਾਰ ਚਾਰ ਸਾਲ ਦੇ, ਤਿੰਨ ਤਿੰਨ ਚਾਰ ਸਾਲ ਦੇ ਆ।
ਠੀਕ ਆ। ਹਾਂ
ਉਹ ਪਰਲੇ ਪਾਸੇ ਖੜੋਤਾ, ਦੋ ਤਿੰਨ ਉਧਰ ਖੜੋਤੇ ਆ।
ਹਾਂ, ਅੱਛਾ ਜੀ।
ਪਰ ਸਭ ਤੋਂ ਜ਼ਿਆਦਾ ਪੁਰਾਣਾ ਬੂਟਾ ਇਹ ਤਕਰੀਬਨ ਸੱਤ ਸਾਲ ਦਾ ਸੀ ਜਦੋਂ ਇਹਨੂੰ ਚੁੱਕ ਕੇ ਇੱਥੇ ਲਾਇਆ।
ਤੇ ਹੁਣ ਇਹ ਲਗਭਗ ਅੱਠ ਸਾਲ ਦਾ ਹੋ ਗਿਆ ਆ।
ਅੱਠ ਸਾਲ ਦਾ, ਨੌ ਸਾਲ ਦਾ ਇਹ ਬੂਟਾ ਹੋ ਗਿਆ ਇਹ ਤਾਂ।
ਠੀਕ ਆ, ਠੀਕ ਆ। ਪਿਛਲੇ ਸਾਲ ਇਹਨੇ ਫਲ ਬਹੁਤ ਥੋੜਾ ਸੀ ਤੇ ਐਤਕੀ ਕਾਫੀ ਸੀਗਾ।
ਨਹੀਂ, ਇਹਦਾ ਦਿੱਤਾ ਥੋੜਾ ਦਿੱਤਾ, ਛੋਟਾ ਸੀ, ਪਰ ਐ ਪੂਰਾ ਫਲ ਆਊਗਾ।
ਵਾਹ, ਅੱਛਾ, ਜਾਣੀ ਟੈਕਨੀਕ ਪੂਰੀ ਹੋਵੇ ਤਾਂ ਫਿਰ ਵੱਡਾ ਬੂਟਾ ਵੀ ਲਾ ਸਕਦੇ ਆ ਆਪਾਂ।
ਇਹਦੀ ਗਰੋਥ ਪੂਰੀ ਆ, ਟੈਕਨੀਕ ਪੂਰੀ ਹੋਵੇ। ਹਾਂ ਹਾਂ, ਵੀ ਸਾਨੂੰ ਸਿਰਫ ਪੁੱਟਣਾ ਹੱਥੀਂ ਪਿਆ ਆਲਾ ਦੁਆਲਾ ਤੇ ਜੜ੍ਹਾਂ ਨਾ ਖਰਾਬ ਹੋਣ, ਉਹ ਤੇ ਮਿਹਨਤ ਆਈ।
ਹੂੰ, ਵੀ ਜੜ੍ਹਾਂ ਨਾ ਖਰਾਬ ਹੋਣ। ਹੂੰ,
ਪਰ ਜਿਹੜਾ ਇਹਦਾ ਆਹ ਸੀਗਾ ਟੋਆ, ਇਹ ਜੇਸੀਬੀ ਨਾਲ ਪਟਾਤਾ ਸੀਗਾ।
ਅੱਛਾ ਜੀ,
ਇਹ ਜੇਸੀਬੀ ਨਾਲ ਪਟਾਤਾ ਤੇ ਇਹਨੂੰ ਬੂਟੇ ਨੂੰ ਇਹ ਆਪ ਹੱਥੀਂ ਪੁੱਟਿਆ।
ਓਕੇ। ਜਿਹਦੀਆਂ ਜੜ੍ਹਾਂ ਕਿੰਨੀਆਂ ਕੁ ਸੀ?
ਕਾਫੀ ਲੰਮੀ, ਜਿੱਦਾਂ ਆਪਾਂ ਜਿੱਥੋਂ ਤੇ ਖੜੋਤੇ ਆ ਤਕਰੀਬਨ ਇਹ ਇਹ ਇੱਥੋਂ ਤੇ ਜੜ੍ਹ ਇਹਦੀਆਂ ਸੀਗੀਆਂ, ਇੱਧਰ ਉੱਧਰ ਹੀ ਕੱਢੀਆਂ ਹੀ ਆ ਇਹ, ਇਹਦੇ ਨਾਲ ਸਾਰੀਆਂ ਰੱਖੀਆਂ ਹੋਈਆਂ, ਕੋਈ ਜੜ ਕੱਟੀ ਨਹੀਂ ਗਈ ਇਹਦੀ, ਕੱਟੀ ਨਹੀਂ।
ਅੱਛਾ ਜੀ, ਠੀਕ ਆ। ਉਹ ਸਾਰੀਆਂ ਨਾਲ ਰੱਖੀਆਂ, ਕੱਟੀ ਨਹੀਂ ਗਈ। ਠੀਕ ਹੈ, ਤੇ ਫੇਰ ਹਰਾ ਹੋ ਗਿਆ।
ਤੇ ਫੇਰ ਹਰਾ ਸ਼ੁਰੂ ਹੋ ਗਿਆ ਵਾ।
ਵਾਹ, ਕੁਦਰਤ ਹੈ ਜੀ।
ਤੇ।